ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਰਾਬਰਟ T ਕਿਯੋਸਾਕੀ ਦੁਆਰਾ ਲਿਖੀ ਕਿਤਾਬ ਰਿਚ ਡੈਡ ਪੂਅਰ ਡੈਡ। ਤਾਂ ਫਿਰ ਕੀ ਇਸ ਦਾ ਕੋਈ ਹੱਲ ਹੈ? ਮਾਈਕ ਨੇ ਪੁੱਛਿਆ। ਹਾਂ, ਅਮੀਰ ਡੈਡੀ ਨੇ ਕਿਹਾ, ਸੋਚਣ ਵਾਸਤੇ ਆਪਣੀ ਭਾਵਨਾਵਾਂ ਦਾ ਇਸਤੇਮਾਲ ਕਰਨਾ ਸਿੱਖੋ। ਆਪਣੀਆਂ ਭਾਵਨਾਵਾਂ ਦੇ ਬਹਾਵ ਅੰਦਰ ਆ ਕੇ ਨਾ ਸੋਚੋ। ਜਦੋਂ ਤੁਸੀਂ ਮੁਫਤ ਵਿੱਚ ਕੰਮ ਕਰਨ ਲਈ ਤਿਆਰ ਹੋ ਗਏ ਸੀ, ਤਾਂ ਤੁਸੀਂ ਆਪਣੀਆਂ ਭਾਵਨਾਵਾਂ ਨੂੰ ਕਾਬੂ 'ਚ ਰੱਖਣਾ ਸਿੱਖ ਲਿਆ ਸੀ। ਉਦੋਂ ਹੀ ਮੈਂ ਸਮਝ ਗਿਆ ਸੀ ਕਿ ਤੁਹਾਡੇ ਤੋਂ ਉਮੀਦ ਕੀਤੀ ਜਾ ਸਕਦੀ ਹੈ। ਜਦੋਂ ਮੈਂ ਤੁਹਾਨੂੰ ਜ਼ਿਆਦਾ ਤਨਖਾਹ ਦਾ ਲਾਲਚ ਦਿੱਤਾ, ਤਦੋਂ ਵੀ ਤੁਸੀਂ ਇੱਕ ਵਾਰੀ ਫਿਰ ਆਪਣੀਆਂ ਭਾਵਨਾਵਾਂ ਦੀ ਗੱਲ ਨਹੀਂ ਸੁਣੀ ਜਾਂ ਨਹੀਂ ਮੰਨੀ। ਤੁਸੀਂ ਸ਼ਕਤੀਸ਼ਾਲੀ ਭਾਵਨਾਵਾਂ ਦੇ ਬਾਵਜੂਦ ਸੋਚਣਾ ਸਿੱਖ ਰਹੇ ਸੀ। ਇਹ ਸੀ ਪਹਿਲਾ ਕਦਮ। ਇਹ ਕਦਮ ਇੰਨਾ ਮਹੱਤਵਪੂਰਨ ਕਿਉਂ ਹੈ? ਮੈਂ ਪੁੱਛਿਆ। ਇਹ ਤੁਸੀਂ ਆਪਣੇ ਆਪ ਜਾਣ ਜਾਵੋਗੇ। ਜੇਕਰ ਤੁਸੀਂ ਸਿੱਖਣਾ ਹੀ ਚਾਹੁੰਦੇ ਹੋ, ਤਾਂ ਮੈਂ ਤੁਹਾਨੂੰ ਬਾਇਰ ਪੈਚ ਵਿੱਚ ਲੈ ਜਾਵਾਂਗਾ। ਇਹ ਉਹ ਜਗ੍ਹਾ ਹੈ ਜਿਸ ਤੋਂ ਲੋਕੀ ਬਚਦੇ ਹਨ। ਮੈਂ ਤੁਹਾਨੂੰ ਉਸ ਥਾਂ 'ਤੇ ਵੀ ਲੈ ਜਾਵਾਂਗਾ ਜਿੱਥੇ ਜਾਣ ਲਈ ਜ਼ਿਆਦਾਤਰ ਲੋਕਾਂ ਨੂੰ ਡਰ ਲੱਗਦਾ ਹੈ। ਜੇਕਰ ਤੁਸੀਂ ਮੇਰੇ ਨਾਲ ਜਾਵੋਗੇ, ਤਾਂ ਤੁਹਾਡੇ ਮਨ ਵਿੱਚੋਂ ਪੈਸਿਆਂ ਲਈ ਕੰਮ ਕਰਨ ਦਾ ਵਿਚਾਰ ਨਿਕਲ ਜਾਵੇਗਾ। ਇਸ ਦੀ ਬਜਾਏ ਤੁਸੀਂ ਇਹ ਸਿੱਖੋਗੇ ਕਿ ਪੈਸੇ ਤੋਂ ਕਿਵੇਂ ਕੰਮ ਲਿਆ ਜਾ ਸਕਦਾ ਹੈ। ਅਤੇ ਜੇਕਰ ਅਸੀਂ ਤੁਹਾਡੇ ਨਾਲ ਜਾਂਦੇ ਹਾਂ ਤਾਂ ਸਾਨੂੰ ਕੀ ਮਿਲੇਗਾ? ਜੇਕਰ ਅਸੀਂ ਤੁਹਾਡੇ ਕੋਲੋਂ ਸਿੱਖਣ ਲਈ ਤਿਆਰ ਹੁੰਦੇ ਹਾਂ ਤਾਂ ਸਾਨੂੰ ਕੀ ਮਿਲੇਗਾ? ਮੈਂ ਪੁੱਛਿਆ। ਉਹੀ ਜਿਹੜਾ ਬਰਾਇਰ ਰੈਬਿਟ ਨੂੰ ਮਿਲਿਆ ਸੀ, ਅਮੀਰ ਡੈਡੀ ਨੇ ਕਿਹਾ, ਟੌਰ ਬੇਬੀ ਤੋਂ ਆਜ਼ਾਦੀ। ਕੀ ਇਹੋ ਜਿਹਾ ਕੋਈ ਬਾਇਰ ਪੈਚ ਹੁੰਦਾ ਹੈ? ਮੈਂ ਪੁੱਛਿਆ। ਹਾਂ, ਅਮੀਰ ਡੈਡੀ ਨੇ ਕਿਹਾ, ਡਰ ਅਤੇ ਲਾਲਚ ਹੀ ਬਾਇਰ ਪੈਚ ਹਨ। ਆਪਣੇ ਡਰ ਤੋਂ ਪਿੱਛਾ ਛੁਡਾ ਕੇ, ਆਪਣੇ ਲਾਲਚ ਦਾ ਸਾਹਮਣਾ ਕਰਕੇ, ਆਪਣੀਆਂ ਕਮਜ਼ੋਰੀਆਂ ਤੇ ਲੋੜਾਂ ਨੂੰ ਪਹਿਚਾਣ ਕੇ ਹੀ ਅਸੀਂ ਬਾਹਰ ਨਿਕਲਣ ਦੀ ਰਾਹ ਤੱਕ ਪੁੱਜ ਸਕਦੇ ਹਾਂ। ਅਤੇ ਬਾਹਰ ਨਿਕਲਣ ਦਾ ਰਾਹ ਸਾਡੇ ਦਿਮਾਗ ਵਿੱਚੋਂ ਦੀ ਗੁਜ਼ਰਦਾ ਹੈ, ਸਹੀ ਵਿਚਾਰਾਂ ਨੂੰ ਚੁਣਨ ਨਾਲ। ਵਿਚਾਰਾਂ ਨੂੰ ਚੁਣਨ ਨਾਲ? ਮਾਈਕ ਨੇ ਹੈਰਾਨੀ ਨਾਲ ਪੁੱਛਿਆ। ਹਾਂ। ਇਸ ਵਿਚਾਰ ਨੂੰ ਚੁਣ ਕੇ ਅਸੀਂ ਕੀ ਸੋਚਾਂਗੇ, ਬਜਾਏ ਇਸ ਦੇ ਕਿ ਅਸੀਂ ਭਾਵਨਾਵਾਂ ਵਿੱਚ ਬਹਿ ਕੇ ਲਗਾਤਾਰ ਪ੍ਰਤੀਕਿਰਿਆ ਕਰਦੇ ਰਹੇ। ਸਵੇਰੇ ਉੱਠਣ ਤੇ ਕੰਮ ਉੱਤੇ ਜਾਣ ਨਾਲ ਹੀ ਤੁਹਾਡੀਆਂ ਉਲਝਣਾਂ ਸੁਲਝ ਨਹੀਂ ਜਾਂਦੀਆਂ, ਕਿਉਂਕਿ ਬਿੱਲ ਚੁਕਾਉਣ ਲਈ ਪਰਿਆਪਤ ਪੈਸਾ ਨਾ ਹੋਣ ਦਾ ਡਰ ਤੁਹਾਨੂੰ ਸਤਾਉਂਦਾ ਰਹੇਗਾ। ਸੋਚਣ ਨਾਲ ਤੁਹਾਨੂੰ ਆਪਣੇ ਆਪ ਤੋਂ ਇੱਕ ਸਵਾਲ ਪੁੱਛਣ ਦਾ ਸਮਾਂ ਮਿਲਦਾ ਹੈ। ਇਸ ਤਰ੍ਹਾਂ ਦਾ ਸਵਾਲ, ਕੀ ਇਸ ਸਮੱਸਿਆ ਦਾ ਸਭ ਤੋਂ ਵਧੀਆ ਸਮਾਧਾਨ ਇਸ 'ਤੇ ਹੋਰ ਜ਼ਿਆਦਾ ਮਿਹਨਤ ਕਰਨਾ ਹੈ? ਜ਼ਿਆਦਾਤਰ ਲੋਕ ਇਤਨੀ ਬੁਰੀ ਤਰ੍ਹਾਂ ਘਬਰਾਏ ਹੁੰਦੇ ਹਨ ਕਿ ਉਹ ਆਪਣੇ ਆਪ ਨੂੰ ਅਸਲੀ ਗੱਲ ਨਹੀਂ ਦੱਸਦੇ ਕਿ ਡਰ ਹਾਵੀ ਹੋ ਰਿਹਾ ਹੈ, ਤੇ ਨਤੀਜਾ ਇਹ ਨਿਕਲਦਾ ਹੈ ਕਿ ਉਹ ਸੋਚ ਹੀ ਨਹੀਂ ਸਕਦੇ ਸੋਚ ਹੀ ਨਹੀਂ ਪਾਉਂਦੇ, ਇਸ ਦੀ ਬਜਾਏ ਦਰਵਾਜ਼ੇ ਤੋਂ ਬਾਹਰ ਨੂੰ ਦੌੜ ਲਾ ਦਿੰਦੇ ਹਨ।
ਟੌਰ ਬੇਬੀ ਹਾਵੀ ਹੋ ਜਾਂਦੀ ਹੈ। ਆਪਣੇ ਵਿਚਾਰ ਸੁਣਨ ਨਾਲ ਮੇਰਾ ਇਹੀ ਮਤਲਬ ਸੀ। ਪਰ ਅਸੀਂ ਇਹੋ ਜਿਹਾ ਕਿਵੇਂ ਕਰਾਂਗੇ? ਮਾਈਕ ਨੇ ਪੁੱਛਿਆ। ਇਹੀ ਤਾਂ ਮੈਂ ਤੁਹਾਨੂੰ ਸਿਖਾਉਣ ਵਾਲਾ ਹਾਂ। ਮੈਂ ਤੁਹਾਨੂੰ ਇਹ ਸਿਖਾਵਾਂਗਾ ਕਿ ਤੁਹਾਡੇ ਕੋਲ ਚੁਣਨ ਦੇ ਲਈ ਵਿਚਾਰਾਂ ਦੇ ਵਿਕਲਪ ਹੋਣੇ ਚਾਹੀਦੇ ਹਨ, ਤਾਂ ਕਿ ਤੁਸੀਂ ਹੜਬੜੀ 'ਚ ਕੰਮ ਕਰਨ ਤੋਂ ਬਚ ਸਕੋ। ਜਿਵੇਂ ਆਪਣੀ ਸਵੇਰ ਦੀ ਕਾਫੀ ਪੀ ਕੇ ਦਰਵਾਜ਼ੇ ਵਿੱਚੋਂ ਬਾਹਰ ਦੌੜ ਲਗਾਉਣ ਦੀ ਆਦਤ ਤੋਂ। ਮੈਂ ਤੁਹਾਨੂੰ ਜਿਹੜਾ ਪਹਿਲਾਂ ਕਿਹਾ ਸੀ, ਉਸੇ ਨੂੰ ਯਾਦ ਰੱਖੋ। ਨੌਕਰੀ ਦੀਰਘਕਾਲੀਨ ਸਮੱਸਿਆ ਦਾ ਅਲਪਕਾਲੀਨ ਸਮਾਧਾਨ ਹੈ। ਜ਼ਿਆਦਾਤਰ ਲੋਕਾਂ ਦੇ ਦਿਮਾਗ 'ਚ ਸਿਰਫ਼ ਇੱਕ ਸਮੱਸਿਆ ਹੁੰਦੀ ਹੈ ਤੇ ਉਹ ਵੀ ਥੋੜ੍ਹੇ ਸਮੇਂ ਲਈ ਹੀ ਇਹ ਸਮੱਸਿਆ ਹੁੰਦੀ ਹੈ। ਮਹੀਨੇ ਦੇ ਆਖਰ 'ਚ ਚੁਕਾਏ ਜਾਣ ਵਾਲੇ ਬਿੱਲ ਯਾਨੀ ਟੌਰ ਬੇਬੀ। ਹੁਣ ਪੈਸਾ ਉਹਨਾਂ ਦੀ ਜ਼ਿੰਦਗੀ ਨੂੰ ਚਲਾਉਂਦਾ ਹੈ, ਜਾਂ ਮੈਂ ਇਹ ਕਹਾਂ ਕਿ ਪੈਸੇ ਨੂੰ ਲੈ ਕੇ ਉਹਨਾਂ ਦਾ ਡਰ ਅਤੇ ਅਗਿਆਨ ਉਹਨਾਂ ਦੀ ਜ਼ਿੰਦਗੀ ਨੂੰ ਚਲਾਉਂਦਾ ਹੈ। ਤਾਂ ਉਹ ਉਹੀ ਕਰਦੇ ਹਨ ਜਿਹੜਾ ਉਹਨਾਂ ਦੇ ਮਾਂ-ਪਿਓ ਨੇ ਕੀਤਾ ਸੀ, ਸਵੇਰੇ ਉੱਠਣ ਅਤੇ ਪੈਸਿਆਂ ਲਈ ਕੰਮ ਕਰਨਾ। ਉਹ ਇਤਨਾ ਵਕਤ ਵੀ ਨਹੀਂ ਕੱਢ ਪਾਉਂਦੇ ਕਿ ਇਹ ਸੋਚ ਸਕਣ ਕਿ ਕੋਈ ਦੂਜਾ ਤਰੀਕਾ ਹੈ। ਇਸ ਵੇਲੇ ਉਹ ਦਿਲ ਨਾਲ ਸੋਚਦੇ ਹਨ, ਦਿਮਾਗ ਤੋਂ ਨਹੀਂ। ਦਿਲ ਤੋਂ ਸੋਚਣ ਅਤੇ ਦਿਮਾਗ ਤੋਂ ਸੋਚਣ ਵਿੱਚ ਕੀ ਫਰਕ ਹੁੰਦਾ ਹੈ? ਮਾਈਕ ਨੇ ਪੁੱਛਿਆ। ਅਮੀਰ ਡੈਡੀ ਨੇ ਜਵਾਬ ਦਿੱਤਾ, ਮੈਂ ਇਸ ਤਰ੍ਹਾਂ ਦੇ ਜੁਮਲੇ ਆਮ ਕਰਕੇ ਸੁਣਦਾ ਹਾਂ, ਹਰ ਬੰਦੇ ਨੂੰ ਕੰਮ ਕਰਨਾ ਪੈਂਦਾ ਹੈ, ਜਾਂ ਅਮੀਰ ਲੋਕ ਸ਼ੋਸ਼ਕ ਹੁੰਦੇ ਹਨ, ਜਾਂ ਮੈਂ ਦੂਜੀ ਨੌਕਰੀ ਲੱਭ ਲਵਾਂਗਾ, ਮੇਰੀ ਤਨਖਾਹ ਵਧਣੀ ਚਾਹੀਦੀ ਹੈ, ਤੁਸੀਂ ਇਸ ਤਰ੍ਹਾਂ ਮੇਰਾ ਸ਼ੋਸ਼ਣ ਨਹੀਂ ਕਰ ਸਕਦੇ, ਜਾਂ ਮੈਂ ਇਸ ਨੌਕਰੀ ਨੂੰ ਇਸ ਲਈ ਪਸੰਦ ਕਰਦਾ ਹਾਂ ਕਿਉਂਕਿ ਇਹ ਸੁਰੱਖਿਅਤ ਹੈ। ਇਸ ਦੇ ਬਜਾਏ ਸਾਨੂੰ ਇਹ ਕਹਿਣਾ ਚਾਹੀਦਾ ਹੈ ਕਿ ਇੱਥੇ ਇਹੋ ਜਿਹਾ ਕੁਝ ਹੈ ਜਿਹੜਾ ਮੈਨੂੰ ਨਹੀਂ ਮਿਲ ਰਿਹਾ। ਇਸ ਭਾਵਨਾ ਉੱਤੇ ਆਧਾਰਿਤ ਸਾਡੇ ਵਿਚਾਰਾਂ ਦੀ ਜ਼ੰਜੀਰ ਟੁੱਟ ਜਾਵੇਗੀ ਅਤੇ ਸਾਨੂੰ ਜ਼ਿਆਦਾ ਚੰਗੇ ਢੰਗ ਨਾਲ ਸੋਚਣ ਦਾ ਮੌਕਾ ਮਿਲ ਜਾਵੇਗਾ। ਮੈਨੂੰ ਮੰਨਣਾ ਹੀ ਪਵੇਗਾ ਕਿ ਮੇਰੇ ਲਈ ਇਹ ਸਬਕ ਇੱਕ ਮਹਾਨ ਸਬਕ ਸਾਬਤ ਹੋਇਆ। ਇਹ ਜਾਣਨਾ ਕਿ ਕਦੋਂ ਕੋਈ ਵਿਅਕਤੀ ਦਿਲੋਂ ਬੋਲ ਰਿਹਾ ਹੈ ਅਤੇ ਕਦੋਂ ਦਿਮਾਗ ਤੋਂ, ਕਿਸ ਦੇ ਸ਼ਬਦਾਂ ਵਿੱਚ ਭਾਵਨਾਵਾਂ ਛੁਪੀਆਂ ਹੋਈਆਂ ਹਨ ਅਤੇ ਕਿਸ ਦੇ ਸ਼ਬਦਾਂ ਵਿੱਚ ਵਿਚਾਰ। ਇਹ ਇੱਕ ਇਹੋ ਜਿਹਾ ਸਬਕ ਸੀ ਜੋ ਜ਼ਿੰਦਗੀ ਭਰ ਮੇਰੇ ਕੰਮ ਆਇਆ, ਖਾਸ ਤੌਰ 'ਤੇ ਤਦੋਂ ਜਦੋਂ ਮੈਂ ਆਪਣੇ ਦਿਲ ਨਾਲ, ਭਾਵ ਆਪਣੀਆਂ ਭਾਵਨਾਵਾਂ ਨਾਲ ਬੋਲ ਰਿਹਾ ਸੀ, ਨਾ ਕਿ ਤੁਸੀਂ ਆਪਣੇ ਵਿਚਾਰਾਂ ਜਾਂ ਦਿਮਾਗ ਨਾਲ। ਜਦੋਂ ਅਸੀਂ ਸਟੋਰ ਵੱਲ ਵਾਪਸ ਮੁੜੇ ਤਾਂ ਅਮੀਰ ਡੈਡੀ ਨੇ ਇਹ ਕਿਹਾ ਕਿ ਅਮੀਰ ਲੋਕ ਹਕੀਕਤ 'ਚ ਪੈਸਾ ਬਣਾਉਂਦੇ ਹਨ, ਉਹ ਇਸ ਲਈ ਕੰਮ ਨਹੀਂ ਕਰਦੇ। ਉਹਨਾਂ ਨੇ ਇਹ ਵੀ ਦੱਸਿਆ ਕਿ ਪੰਜ ਸੈਂਟ ਦੇ ਸੀਮੇ ਦੇ ਸਿੱਕੇ ਢਾਲਣ ਵੇਲੇ ਜਦੋਂ ਮਾਈਕ ਅਤੇ ਮੈਂ ਇਹ ਸੋਚ ਰਹੇ ਸੀ ਕਿ ਅਸੀਂ ਪੈਸੇ ਬਣਾ ਰਹੇ ਸੀ, ਤਾਂ ਸਾਡੇ ਵਿਚਾਰ ਉਸੇ ਰਾਹ 'ਤੇ ਚੱਲ ਰਹੇ ਸੀ ਜਿਸ ਉੱਤੇ ਅਮੀਰ ਲੋਕ ਚੱਲਦੇ ਹਨ। ਦਿੱਕਤ ਸਿਰਫ਼ ਇੰਨੀ ਸੀ ਕਿ ਸਾਡੇ ਲਈ ਇੰਜ ਕਰਨਾ ਗੈਰ-ਕਾਨੂੰਨੀ ਸੀ। ਸਰਕਾਰ ਅਤੇ ਬੈਂਕਾਂ ਲਈ।
ਕਰਨਾ ਕਾਨੂੰਨੀ, ਪਰ ਸਾਡੇ ਲਈ ਨਹੀਂ। ਉਹਨਾਂ ਨੇ ਇਹ ਵੀ ਦੱਸਿਆ ਕਿ ਪੈਸਾ ਕਾਨੂੰਨੀ ਜਾਂ ਗੈਰ-ਕਾਨੂੰਨੀ ਦੋਵੇਂ ਹੀ ਤਰੀਕਿਆਂ ਤੋਂ ਕਮਾਇਆ ਜਾ ਸਕਦਾ ਹੈ। ਅਮੀਰ ਡੈਡੀ ਨੇ ਬਾਅਦ 'ਚ ਸਾਨੂੰ ਇਹ ਸਮਝਾਇਆ ਕਿ ਅਮੀਰ ਲੋਕ ਜਾਣਦੇ ਹਨ ਕਿ ਧਨ ਇੱਕ ਭਰਮ ਹੈ, ਜਿਹੜੀ ਹਕੀਕਤ 'ਚ ਖੋਤੇ ਦੇ ਸਾਹਮਣੇ ਟੰਗੀ ਹੋਈ ਗਾਜਰ ਵਾਂਗ ਹੁੰਦੀ ਹੈ। ਧਨ ਦੇ ਭਰਮ ਕਾਰਨ ਜਿਹੜਾ ਡਰ ਤੋਂ ਲਾਲਚ ਪੈਦਾ ਹੁੰਦਾ ਹੈ, ਉਸ ਦੇ ਕਾਰਨ ਹੀ ਅਰਬਾਂ-ਖਰਬਾਂ ਲੋਕ ਇਹ ਸੋਚਦੇ ਰਹਿੰਦੇ ਹਨ ਕਿ ਧਨ ਅਸਲੀ ਚੀਜ਼ ਹੈ। ਧਨ ਦਰਅਸਲ ਇੱਕ ਮਾਇਆ ਜਾਲ ਹੈ। ਜਨਤਾ ਦੇ ਅਗਿਆਨ ਅਤੇ ਭਰੋਸੇ ਦੇ ਭਰਮ ਦੀ ਵਜ੍ਹਾ ਨਾਲ ਹੀ ਤਾਸ਼ ਦੇ ਪੱਤਿਆਂ ਦਾ ਇਹ ਮਹਿਲ ਖੜ੍ਹਾ ਰਹਿ ਪਾਉਂਦਾ ਹੈ। ਸੱਚ ਕਿਹਾ ਜਾਵੇ ਤਾਂ ਖੋਤੇ ਦੀ ਗਾਜਰ ਧਨ ਤੋਂ ਵੀ ਜ਼ਿਆਦਾ ਕੀਮਤੀ ਹੈ, ਉਹਨਾਂ ਨੇ ਕਿਹਾ। ਉਹਨਾਂ ਨੇ ਅਮਰੀਕਾ ਦੇ ਗੋਲਡ ਸਟੈਂਡਰਡ ਬਾਰੇ ਵੀ ਗੱਲ ਕੀਤੀ ਤੇ ਇਹ ਦੱਸਿਆ ਕਿ ਹਰ ਡਾਲਰ ਦਾ ਨੋਟ ਅਸਲ 'ਚ ਚਾਂਦੀ ਦਾ ਪ੍ਰਮਾਣ ਪੱਤਰ ਹੈ। ਉਹਨਾਂ ਨੂੰ ਇਸ ਅਫ਼ਵਾਹ ਨਾਲ ਚਿੰਤਾ ਹੋ ਰਹੀ ਸੀ ਕਿ ਕਿਸੇ ਦਿਨ ਅਸੀਂ ਗੋਲਡ ਸਟੈਂਡਰਡ ਨੂੰ ਛੱਡ ਦਿਆਂਗੇ ਅਤੇ ਸਾਡੇ ਡਾਲਰ ਚਾਂਦੀ ਦੇ ਪ੍ਰਮਾਣ ਪੱਤਰ ਵੀ ਨਹੀਂ ਰਹਿਣਗੇ। ਜਦੋਂ ਇਸ ਤਰ੍ਹਾਂ ਹੋਵੇਗਾ, ਬੱਚਿਓ, ਤਾਂ ਪਰਲੋ ਆ ਜਾਵੇਗੀ। ਗਰੀਬ, ਮਿਡਲ ਕਲਾਸ ਤੇ ਨਾਸਮਝ ਲੋਕਾਂ ਦੀ ਜ਼ਿੰਦਗੀ ਸਿਰਫ਼ ਇਸ ਕਰਕੇ ਬਰਬਾਦ ਹੋ ਜਾਵੇਗੀ ਕਿਉਂਕਿ ਉਹ ਇਹ ਭਰੋਸਾ ਕਰਦੇ ਰਹਿਣਗੇ ਕਿ ਧਨ ਹੀ ਅਸਲੀ ਚੀਜ਼ ਹੈ ਅਤੇ ਉਹ ਜਿਸ ਕੰਪਨੀ ਲਈ ਕੰਮ ਕਰਦੇ ਹਨ, ਉਹ ਕੰਪਨੀ ਜਾਂ ਸਰਕਾਰ ਉਹਨਾਂ ਦਾ ਧਿਆਨ ਰੱਖੇਗੀ। ਉਹਨਾਂ ਦੀਆਂ ਗੱਲਾਂ ਉਸ ਦਿਨ ਸਾਡੀ ਸਮਝ ਵਿੱਚ ਨਹੀਂ ਆ ਰਹੀਆਂ ਸਨ, ਪਰ ਸਾਲਾਂ ਬਾਅਦ ਜਾ ਕੇ ਮੈਨੂੰ ਇਹ ਸਮਝ 'ਚ ਆਇਆ ਕਿ ਉਹ ਬੜੇ ਪਤੇ ਦੀ ਗੱਲਾਂ ਸਨ। ਉਹ ਦੇਖਣਾ ਜੋ ਦੂਜੇ ਨਹੀਂ ਦੇਖ ਪਾਉਂਦੇ। ਜਦੋਂ ਉਹ ਆਪਣੇ ਪਿਕਅਪ ਟਰੱਕ 'ਚ ਚੜ੍ਹੇ ਤਾਂ ਉਹਨਾਂ ਨੇ ਕਿਹਾ, ਕੰਮ ਜਾਰੀ ਰੱਖੋ, ਬੱਚਿਓ, ਪਰ ਜਿਤਨੀ ਛੇਤੀ ਤੁਸੀਂ ਤਨਖਾਹ ਦੀ ਲੋੜ ਨੂੰ ਭੁੱਲ ਜਾਵੋਗੇ, ਤੁਹਾਡੀ ਅਗਲੀ ਜ਼ਿੰਦਗੀ ਉਤਨੀ ਹੀ ਸੌਖੀ ਹੋ ਜਾਵੇਗੀ। ਆਪਣੇ ਦਿਮਾਗ ਦਾ ਇਸਤੇਮਾਲ ਕਰੋ, ਵਿੱਚ ਕੰਮ ਕਰੋ ਅਤੇ ਛੇਤੀ ਹੀ ਤੁਹਾਡਾ ਦਿਮਾਗ ਤੁਹਾਨੂੰ ਪੈਸੇ ਕਮਾਉਣ ਦੇ ਦੂਜੇ ਤਰੀਕੇ ਦੱਸ ਦੇਵੇਗਾ। ਉਹਨਾਂ ਤਰੀਕਿਆਂ ਨਾਲ ਤੁਸੀਂ ਇਸ ਨੌਕਰੀ ਤੋਂ ਜ਼ਿਆਦਾ ਕਮਾ ਲਓਗੇ। ਤੁਸੀਂ ਇਹੋ ਜਿਹੀਆਂ ਚੀਜ਼ਾਂ ਦੇਖ ਸਕੋਗੇ ਜਿਹੜੀਆਂ ਦੂਜੇ ਨਹੀਂ ਦੇਖ ਸਕਦੇ। ਮੌਕੇ ਉਹਨਾਂ ਦੀ ਨੱਕ ਥੱਲੇ ਹੁੰਦੇ ਹਨ, ਫਿਰ ਵੀ ਜ਼ਿਆਦਾਤਰ ਲੋਕਾਂ ਨੂੰ ਲੋਕ ਇਹਨਾਂ ਮੌਕਿਆਂ ਨੂੰ ਕਦੇ ਵੀ ਨਹੀਂ ਦੇਖ ਪਾਉਂਦੇ। ਇਸ ਦਾ ਕਾਰਨ ਇਹ ਹੈ ਕਿ ਉਹ ਸੁਰੱਖਿਆ ਅਤੇ ਪੈਸੇ ਲੱਭਦੇ ਰਹਿੰਦੇ ਹਨ, ਇਸ ਲਈ ਉਹਨਾਂ ਨੂੰ ਸਿਰਫ਼ ਇਹੀ ਕੁਝ ਮਿਲਦਾ ਹੈ। ਜਿਸ ਵੇਲੇ ਤੁਸੀਂ ਇੱਕ ਮੌਕੇ ਨੂੰ ਮਹਿਸੂਸ ਕਰਨ ਵਿੱਚ ਸਫਲ ਹੋ ਜਾਵੋਗੇ, ਉਸ ਤੋਂ ਬਾਅਦ ਤੁਸੀਂ ਸਾਰੀ ਜ਼ਿੰਦਗੀ ਮੌਕਿਆਂ ਨੂੰ ਮਹਿਸੂਸ ਕਰ ਸਕਦੇ ਹੋ। ਜਿਸ ਵੇਲੇ ਵੀ ਤੁਸੀਂ ਇਸ ਤਰ੍ਹਾਂ ਕਰ ਲਵੋਗੇ, ਮੈਂ ਤੁਹਾਨੂੰ ਕੁਝ ਹੋਰ ਗੱਲਾਂ ਸਿਖਾਵਾਂਗਾ। ਇਸ ਗੱਲ ਨੂੰ ਧਿਆਨ ਨਾਲ ਸਮਝ ਲਓ ਤਾਂ ਕਿ ਤੁਸੀਂ ਜ਼ਿੰਦਗੀ ਦੇ ਸਭ ਤੋਂ ਵੱਡੇ ਜਾਲ ਤੋਂ ਬਚ ਸਕੋ। ਉਹ ਟਾਰ ਬੇਬੀ ਤੁਹਾਨੂੰ ਕਦੇ-ਕਦੇ ਵੀ ਨਹੀਂ ਛੂਹ ਪਾਵੇਗੀ। ਮਾਈਕ ਤੇ ਮੈਂ ਸਟੋਰ ਤੋਂ ਆਪਣੀਆਂ ਚੀਜ਼ਾਂ ਚੁੱਕੀਆਂ ਅਤੇ ਸ਼੍ਰੀਮਤੀ ਮਾਰਟਿਨ ਨੂੰ ਗੁੱਡ ਬਾਏ ਕਿਹਾ। ਅਸੀਂ ਵਾਪਸ ਪਾਰਕ ਵਿੱਚ ਆ ਗਏ। ਉਸੇ ਪਿਕਨਿਕ ਬੈਂਚ ਉੱਤੇ ਬੈਠ ਕੇ ਘੰਟਿਆਂ ਬੱਧੀ ਸੋਚਦੇ ਰਹੇ ਅਤੇ ਗੱਲਾਂ ਕਰਦੇ ਰਹੇ।
ਅਸੀਂ ਅਗਲਾ ਹਫ਼ਤਾ ਸਕੂਲ 'ਚ ਸੋਚਦਿਆਂ ਅਤੇ ਇਸ ਬਾਰੇ ਗੱਲਾਂ ਕਰਦੇ ਹੋਏ ਬਿਤਾਇਆ। ਦੋ ਹਫ਼ਤੇ ਤੱਕ ਅਸੀਂ ਲਗਾਤਾਰ ਸੋਚਦੇ, ਗੱਲਾਂ ਕਰਦੇ ਰਹੇ ਅਤੇ ਫ੍ਰੀ ਵਿੱਚ ਕੰਮ। ਦੂਜੇ ਸ਼ਨਿੱਚਰਵਾਰ ਦੇ ਆਖਰ 'ਚ ਮੈਂ ਸ਼੍ਰੀਮਤੀ ਮਾਰਟਿਨ ਨੂੰ ਦੁਬਾਰਾ ਗੁੱਡ-ਬਾਏ ਕਰ ਅਤੇ ਕਾਮਿਕਸ ਬੁੱਕ ਸਟੈਂਡ ਨੂੰ ਬੜੀ ਲਲਚਾਈ ਨਜ਼ਰਾਂ ਨਾਲ ਦੇਖ ਰਿਹਾ ਸੀ। ਹਰ ਸ਼ਨਿੱਚਰਵਾਰ ਤੀਹ ਸੈਂਟ ਨਾ ਮਿਲਣ ਕਾਰਨ ਸਭ ਤੋਂ ਜ਼ਿਆਦਾ ਦੁੱਖ ਭਰੀ ਗੱਲ ਇਹ ਸੀ ਕਿ ਮੇਰੇ ਕੋਲ ਕਾਮਿਕਸ ਖਰੀਦਣ ਲਈ ਬਿਲਕੁਲ ਵੀ ਪੈਸੇ ਨਹੀਂ ਹੁੰਦੇ ਸਨ। ਅਚਨਚੇਤ ਜਦੋਂ ਸ਼੍ਰੀਮਤੀ ਮਾਰਟਿਨ ਮੈਨੂੰ ਅਤੇ ਮਾਈਕ ਨੂੰ ਗੁੱਡ-ਬਾਏ ਕਰ ਰਹੀ ਸੀ, ਮੈਂ ਉਹਨਾਂ ਨੂੰ ਇੱਕ ਇਹੋ ਜਿਹਾ ਕੰਮ ਕਰਦਿਆਂ ਦੇਖਿਆ ਜਿਹੜੀ ਮੈਂ ਇਸ ਤੋਂ ਪਹਿਲਾਂ ਕਦੇ ਨਹੀਂ ਸੀ ਦੇਖਿਆ। ਮੇਰਾ ਮਤਲਬ ਹੈ, ਮੈਂ ਇਹਨਾਂ ਨੂੰ ਪਹਿਲਾਂ ਉਹਨਾਂ ਨੂੰ ਇਸ ਤਰ੍ਹਾਂ ਕਰਦਿਆਂ ਹੋਇਆਂ ਤਾਂ ਦੇਖਿਆ ਸੀ, ਪਰ ਉਸ ਉੱਤੇ ਕਦੇ ਧਿਆਨ ਨਹੀਂ ਸੀ ਦਿੱਤਾ। ਸ਼੍ਰੀਮਤੀ ਮਾਰਟਿਨ ਨੇ ਕਾਮਿਕਸ ਦੇ ਕਵਰ ਪੇਜ ਨੂੰ ਅੱਧਾ ਕੱਟਿਆ ਅਤੇ ਉਸ ਨੂੰ ਸੰਭਾਲ ਕੇ ਆਪਣੇ ਕੋਲ ਰੱਖ ਲਿਆ। ਬਕਾਇਆ ਪੁਸਤਕ ਨੂੰ ਉਹਨਾਂ ਨੇ ਇੱਕ ਵੱਡੇ ਭੂਰੇ ਕਾਰਡਬੋਰਡ ਬਕਸੇ 'ਚ ਪਾ ਦਿੱਤੀ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਉਹ ਇਹਨਾਂ ਕਾਮਿਕਸ ਦਾ ਕੀ ਕਰਦੀ ਹੈ, ਤਾਂ ਉਹਨਾਂ ਨੇ ਕਿਹਾ, ਮੈਂ ਉਹਨਾਂ ਨੂੰ ਸੁੱਟ ਦਿੰਦੀ ਹਾਂ ਤੇ ਉੱਪਰਲੇ ਅੱਧੇ ਕਵਰ ਨੂੰ ਬਤੌਰ ਕ੍ਰੈਡਿਟ ਕਾਮਿਕ ਬੁੱਕ ਡਿਸਟ੍ਰੀਬਿਊਟਰ ਨੂੰ ਦੇ ਦਿੰਦੀ ਹਾਂ। ਜਦ ਉਹ ਨਵੀਂ ਕਾਮਿਕਸ ਲੈ ਕੇ ਆਉਂਦਾ ਹੈ, ਉਹ ਇੱਕ ਘੰਟੇ ਵਿੱਚ ਆਉਣ ਹੀ ਵਾਲਾ ਹੈ। ਮਾਈਕ ਤੇ ਮੈਂ ਇੱਕ ਘੰਟੇ ਦਾ ਇੰਤਜ਼ਾਰ ਕੀਤਾ। ਛੇਤੀ ਹੀ ਉਹ ਡਿਸਟ੍ਰੀਬਿਊਟਰ ਆਇਆ ਅਤੇ ਮੈਂ ਉਸ ਨੂੰ ਪੁੱਛਿਆ, ਕੀ ਸਾਨੂੰ ਕਾਮਿਕਸ ਮਿਲ ਸਕਦੀਆਂ ਹਨ? ਉਸਨੇ ਜਵਾਬ ਦਿੱਤਾ, ਤੁਹਾਨੂੰ ਮਿਲ ਸਕਦੀਆਂ ਹਨ ਜੇਕਰ ਤੁਸੀਂ ਇਸ ਸਟੋਰ ਲਈ ਕੰਮ ਕਰਦੇ ਹੋ ਅਤੇ ਇਹ ਵਾਅਦਾ ਕਰੋ ਕਿ ਤੁਸੀਂ ਉਹਨਾਂ ਨੂੰ ਦੁਬਾਰਾ ਨਹੀਂ ਵੇਚੋਗੇ। ਸਾਡੀ ਪਾਰਟਨਰਸ਼ਿਪ ਇੱਕ ਵਾਰ ਫਿਰ ਕਾਇਮ ਹੋ ਗਈ। ਮਾਈਕ ਦੀ ਮੰਮੀ ਨੇ ਬੇਸਮੈਂਟ 'ਚ ਸਾਨੂੰ ਇੱਕ ਖਾਲੀ ਕਮਰਾ ਦੇ ਦਿੱਤਾ, ਜਿਹੜਾ ਉਹਨਾਂ ਦੇ ਕਿਸੇ ਕੰਮ ਨਹੀਂ ਸੀ ਆਉਂਦਾ। ਅਸੀਂ ਇਸ ਦੀ ਸਫਾਈ ਕਰਕੇ ਉਸ ਵਿੱਚ ਸੈਂਕੜੇ ਕਾਮਿਕਸ ਨੂੰ ਜਮ੍ਹਾਂ ਕਰ ਲਿਆ। ਛੇਤੀ ਹੀ ਸਾਡੀ ਕਾਮਿਕਸ ਲਾਇਬ੍ਰੇਰੀ ਲੋਕਾਂ ਲਈ ਖੋਲ੍ਹ ਦਿੱਤੀ ਗਈ। ਮਾਈਕ ਦੀ ਛੋਟੀ ਭੈਣ ਨੂੰ ਪੜ੍ਹਨ ਦਾ ਬਹੁਤ ਸ਼ੌਕ ਸੀ, ਇਸ ਲਈ ਅਸੀਂ ਉਸ ਨੂੰ ਆਪਣਾ ਲਾਇਬ੍ਰੇਰੀਅਨ ਬਣਾ ਦਿੱਤਾ। ਲਾਇਬ੍ਰੇਰੀ ਵਿੱਚ ਆਉਣ ਅਤੇ ਕਾਮਿਕਸ ਨੂੰ ਪੜ੍ਹਨ ਲਈ ਉਹ ਹਰ ਬੱਚੇ ਤੋਂ ਦਸ ਸੈਂਟ ਲੈਂਦੀ ਸੀ। ਸਕੂਲ ਖਤਮ ਹੋਣ ਤੋਂ ਬਾਅਦ ਹਰ ਦੁਪਹਿਰ ਢਾਈ ਵਜੇ ਤੋਂ ਸਾਢੇ ਚਾਰ ਵਜੇ ਤੱਕ ਲਾਇਬ੍ਰੇਰੀ ਖੁੱਲ੍ਹਦੀ ਸੀ। ਗੁਆਂਢ ਦੇ ਬਹੁਤ ਸਾਰੇ ਬੱਚੇ ਇਸ ਦੇ ਗ੍ਰਾਹਕ ਬਣ ਗਏ ਅਤੇ ਉਹ ਜਿੰਨੇ ਕਾਮਿਕਸ ਪੜ੍ਹਨਾ ਚਾਹੁੰਦੇ, ਦੋ ਘੰਟੇ ਵਿੱਚ ਪੜ੍ਹ ਸਕਦੇ ਸਨ। ਇਹ ਉਹਨਾਂ ਲਈ ਬਹੁਤ ਵਧੀਆ ਸੌਦਾ ਸੀ, ਕਿਉਂਕਿ ਇੱਕ ਕਾਮਿਕਸ ਦਾ ਮੁੱਲ ਦਸ ਸੈਂਟ ਹੁੰਦਾ ਸੀ ਅਤੇ ਦੋ ਘੰਟਿਆਂ ਵਿੱਚ ਉਹ ਪੰਜ ਜਾਂ ਛੇ ਕਾਮਿਕਸ ਤਾਂ ਪੜ੍ਹ ਹੀ ਲੈਂਦੇ ਸਨ। ਮਾਈਕ ਦੀ ਭੈਣ ਮੁੜਦੇ ਸਮੇਂ ਬੱਚਿਆਂ ਦੀ ਤਲਾਸ਼ੀ ਲੈਂਦੀ ਅਤੇ ਇਹ ਵੀ ਦੇਖ ਲੈਂਦੀ ਸੀ ਕਿ ਉਹ ਆਪਣੇ ਕੱਪੜਿਆਂ 'ਚ ਕਾਮਿਕਸ ਲਗਾ ਕੇ ਤਾਂ ਨਹੀਂ ਲੈ ਜਾ ਰਹੇ। ਉਹ ਇਸ ਗੱਲ ਦਾ ਰਿਕਾਰਡ ਵੀ ਰੱਖਦੀ ਸੀ ਕਿ ਹਰ ਰੋਜ਼ ਕਿਤਨੇ ਬੱਚੇ ਆਏ, ਉਹਨਾਂ ਦੇ ਕੀ ਨਾਂ ਅਤੇ ਸੁਝਾਅ ਸਨ। ਮਾਈਕ ਤੇ ਮੈਨੂੰ ਤਿੰਨ ਮਹੀਨਿਆਂ ਤੱਕ ਹਰ ਹਫ਼ਤੇ ਸਾਢੇ ਨੌਂ ਡਾਲਰ ਦਾ ਔਸਤਨ ਮੁਨਾਫ਼ਾ ਹੋਇਆ। ਅਸੀਂ ਉਸ ਦੀ ਭੈਣ ਨੂੰ ਹਰ ਹਫ਼ਤੇ ਇੱਕ ਡਾਲਰ ਦਾ ਭੁਗਤਾਨ ਕੀਤਾ ਅਤੇ ਉਸ ਨੂੰ ਵੀ ਕਾਮਿਕਸ ਪੜ੍ਹਨ ਦਾ ਫਾਇਦਾ ਵੀ ਦਿੱਤਾ। ਹਾਲਾਂਕਿ ਉਹ ਕਾਮਿਕਸ ਕਦੇ-ਕਦਾਈ ਹੀ ਪੜ੍ਹਦੀ ਸੀ, ਕਿਉਂਕਿ ਉਹ ਹਮੇਸ਼ਾ ਆਪਣੀ ਪੜ੍ਹਾਈ ਵਿੱਚ ਲੱਗੀ ਰਹਿੰਦੀ ਸੀ। ਮਾਈਕ ਅਤੇ ਮੈਂ ਪਹਿਲਾਂ ਕੀਤੇ ਸਮਝੌਤੇ ਮੁਤਾਬਕ ਹਰ ਸ਼ਨੀਚਰਵਾਰ ਨੂੰ ਸਟੋਰ ਵਿੱਚ ਕੰਮ ਕਰਨ ਲਈ ਜਾਂਦੇ ਰਹੇ। ਨਾਲ ਹੀ ਅਸੀਂ ਵੱਖ-ਵੱਖ ਦੁਕਾਨਾਂ ਤੋਂ ਕਾਮਿਕਸ ਵੀ ਇਕੱਤਰ ਕਰਦੇ ਰਹੇ। ਅਸੀਂ ਵਾਅਦੇ ਮੁਤਾਬਕ ਕਾਮਿਕਸ ਨਹੀਂ ਵੇਚੇ। ਜਦੋਂ ਕੋਈ ਕਾਮਿਕਸ ਫਟ ਜਾਂਦੀ ਤਾਂ ਅਸੀਂ ਉਸ ਨੂੰ ਜਲਾ ਦਿੰਦੇ। ਅਸੀਂ ਇਸ ਦੀ ਇੱਕ ਹੋਰ ਬ੍ਰਾਂਚ ਖੋਲ੍ਹਣ ਦੀ ਕੋਸ਼ਿਸ਼ ਵੀ ਕੀਤੀ, ਪਰ ਸਾਨੂੰ ਮਾਈਕ ਦੀ ਭੈਣ ਵਾਂਗ ਮਿਹਨਤੀ ਅਤੇ ਭਰੋਸੇਮੰਦ ਲਾਇਬ੍ਰੇਰੀਅਨ ਨਹੀਂ ਮਿਲੀ। ਬਹੁਤ ਘੱਟ ਉਮਰ ਵਿੱਚ ਹੀ ਅਸੀਂ ਇਹ ਜਾਣ ਲਿਆ ਕਿ ਚੰਗੇ ਸਟਾਫ ਨੂੰ ਲੱਭਣਾ ਕਿੰਨਾ ਮੁਸ਼ਕਲ ਹੁੰਦਾ ਹੈ। ਲਾਇਬ੍ਰੇਰੀ ਖੁੱਲ੍ਹਣ ਦੇ ਤਿੰਨ ਮਹੀਨਿਆਂ ਬਾਅਦ ਸਾਡੀ ਲਾਇਬ੍ਰੇਰੀ 'ਚ ਇੱਕ ਸਮੱਸਿਆ ਆ ਗਈ। ਦੂਜੇ ਮੁਹੱਲੇ ਦੇ ਕੁਝ ਗੁੰਡੇ ਅੰਦਰ ਵੜ ਗਏ ਅਤੇ ਉਹਨਾਂ ਨੇ ਝਗੜਨਾ ਸ਼ੁਰੂ ਕਰ ਦਿੱਤਾ। ਮਾਈਕ ਦੇ ਡੈਡੀ ਨੇ ਸੁਝਾਅ ਦਿੱਤਾ ਕਿ ਅਸੀਂ ਆਪਣਾ ਇਹ ਕਾਰੋਬਾਰ ਬੰਦ ਕਰ ਦਈਏ। ਤਾਂ ਇਸ ਤਰ੍ਹਾਂ ਸਾਡਾ ਕਾਮਿਕਸ ਦਾ ਧੰਦਾ ਬੰਦ ਹੋ ਗਿਆ ਤੇ ਇਸ ਦੇ ਨਾਲ ਹੀ ਅਸਾਂ ਨੇ ਉਸ ਕਨਵੀਨੀਅੰਸ ਸਟੋਰ ਵਿੱਚ ਹਰ ਸ਼ਨੀਚਰਵਾਰ ਨੂੰ ਕੰਮ ਕਰਨਾ ਵੀ ਬੰਦ ਕਰ ਦਿੱਤਾ। ਫਿਰ ਵੀ ਅਮੀਰ ਡੈਡੀ ਰੋਮਾਂਚਿਤ ਸਨ, ਕਿਉਂਕਿ ਉਹਨਾਂ ਦੇ ਕੋਲ ਇਹੋ ਜਿਹੀਆਂ ਬਹੁਤੀਆਂ ਨਵੀਆਂ ਗੱਲਾਂ ਸਨ ਜਿਹੜੀਆਂ ਉਹ ਸਾਨੂੰ ਸਿਖਾਉਣਾ ਚਾਹੁੰਦੇ ਸਨ। ਉਹ ਖੁਸ਼ ਸਨ ਕਿਉਂਕਿ ਅਸੀਂ ਉਹਨਾਂ ਦੇ ਪਹਿਲੇ ਸਬਕ ਨੂੰ ਇਤਨੀ ਚੰਗੀ ਤਰ੍ਹਾਂ ਸਿੱਖ ਲਿਆ ਸੀ। ਅਸੀਂ ਇਹ ਵੀ ਸਿੱਖ ਲਿਆ ਸੀ ਕਿ ਪੈਸਿਆਂ ਤੋਂ ਆਪਣੇ ਲਈ ਕੰਮ ਕਿਵੇਂ ਕਰਵਾਇਆ ਜਾਂਦਾ ਹੈ। ਸਟੋਰ ਵਿੱਚ ਨੌਕਰੀ ਦੇ ਬਦਲੇ ਸਾਨੂੰ ਪੈਸੇ ਨਹੀਂ ਮਿਲਦੇ ਸਨ, ਇਸ ਲਈ ਸਾਨੂੰ ਮਜਬੂਰਨ ਆਪਣੀ ਕਲਪਨਾ ਸ਼ਕਤੀ ਉੱਤੇ ਜ਼ੋਰ ਦੇਣਾ ਪਾਉਣਾ ਪੈਂਦਾ ਤਾਂ ਜੋ ਅਸੀਂ ਪੈਸਾ ਕਮਾਉਣ ਦਾ ਕੋਈ ਹੋਰ ਢੰਗ ਲੱਭ ਸਕੀਏ। ਕਾਮਿਕਸ ਲਾਇਬ੍ਰੇਰੀ ਸਾਡਾ ਆਪਣਾ ਕਾਰੋਬਾਰ ਸੀ, ਸਾਡਾ ਪੈਸਾ ਸਾਡੇ ਕਾਬੂ ਵਿੱਚ ਸੀ ਅਤੇ ਅਸੀਂ ਕਿਸੇ ਮਾਲਕ ਦੇ ਮੁਹਤਾਜ ਵੀ ਨਹੀਂ ਸੀ। ਇਸ ਵਿੱਚ ਸਭ ਤੋਂ ਚੰਗੀ ਗੱਲ ਇਹ ਸੀ ਕਿ ਸਾਡੇ ਕਾਰੋਬਾਰ ਤੋਂ ਸਾਨੂੰ ਉਸ ਵੇਲੇ ਵੀ ਪੈਸਾ ਮਿਲਦਾ ਸੀ ਜਦੋਂ ਕਿ ਅਸੀਂ ਉੱਥੇ ਸਰੀਰਕ ਰੂਪ ਵਿੱਚ ਮੌਜੂਦ ਨਹੀਂ ਸੀ ਹੁੰਦੇ। ਉਸ ਵੇਲੇ ਅਸੀਂ ਪੈਸਿਆਂ ਲਈ ਕੰਮ ਨਹੀਂ ਸੀ ਕਰਦੇ, ਬਲਕਿ ਸਾਡਾ ਪੈਸਾ ਸਾਡੇ ਲਈ ਕੰਮ ਕਰਦਾ ਸੀ। ਜ਼ਿਆਦਾ ਤਨਖਾਹ ਦੇਣ ਦੀ ਬਜਾਏ ਅਮੀਰ ਡੈਡੀ ਨੇ ਸਾਨੂੰ ਇਤਨੀ ਵਧੀਆ ਨਸੀਹਤ ਦੇ ਦਿੱਤੀ ਸੀ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।